ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਪਈ ਨਾੜ ਨੂੰ ਅੱਗ ਲਗਾਉਣ ਦੀਆਂ ਲਗਾਤਾਰ ਤਸਵੀਰਾਂ ਨੇ ਜੋ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਭਾਰੀ ਨੁਕਸਾਨ ਵੀ ਹੋਇਆ ਹੈ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦਾਸਪੁਰ ਦੇ ਪੰਡੋਰੀ ਰੋਡ ਦੀਆਂ ਨੇ, ਜਿੱਥੇ ਕਿ ਕਿਸਾਨ ਦੇ ਵੱਲੋਂ ਆਪਣੇ ਖੇਤ ਦੇ ਵਿੱਚ ਪਈ ਨਾੜ ਨੂੰ ਅੱਗ ਲਗਾ ਦਿੱਤੀ। ਤਾਂ ਇਹ ਅੱਗ ਪਨਸਪ ਦੇ ਗੋਦਾਮ ਤੱਕ ਪਹੁੰਚ ਗਈ ਹੈ। ਤਾਂ ਭਿਆਨਕ ਜੋ ਰੂਪ ਹੈ ਉਹ ਧਾਰਨ ਕਰ ਲਿਆ ਅੱਗ ਨੇ। ਤਾਂ ਅੱਗ ਦੇ ਕਾਰਨ ਜੋ ਪਨਸਪ ਗੋਦਾਮ ਦੇ ਵਿੱਚ ਕਰੇਟ ਪਏ ਹੋਏ ਸਨ, ਲੱਕੜ ਦੇ ਜਾਂ ਪਲਾਸਟਿਕ ਦੇ ਪਏ ਹੋਏ ਸਨ, ਉਹਨਾਂ ਨੂੰ ਤੱਕ ਅੱਗ ਪਹੁੰਚ ਗਈ। ਤਾਂ ਇਹ ਅੱਗ ਕਾਫੀ ਵੱਧ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਤਾਂ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਆ ਕੇ ਇਸ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਕਾਫੀ ਜੋ ਨੁਕਸਾਨ ਹੈ ਉਹ ਗੋਦਾਮ ਦਾ ਹੋ ਚੁੱਕਿਆ ਸੀ। ਜੋ ਕਰੇਟ ਉੱਥੇ ਪਏ ਹੋਏ ਸਨ ਲੱਕੜ ਦੇ ਜਾਂ ਪਲਾਸਟਿਕ ਦੇ, ਉਹਨਾਂ ਨੂੰ ਅੱਗ ਲੱਗ ਜਾਂਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸਾਰੇ ਕਰੇਟ ਸਨ ਜੋ ਉਹ ਸੜ ਕੇ ਸਵਾਹ ਹੋ ਚੁੱਕੇ ਨੇ। ਤਾਂ ਲਗਾਤਾਰ ਹੀ ਜੋ ਤਸਵੀਰਾਂ ਨੇ ਸਾਹਮਣੇ ਆ ਰਹੀਆਂ ਨੇ, ਇਸ ਦੇ ਨਾਲ ਵਾਤਾਵਰਨ ਦਾ ਤਾਂ ਨੁਕਸਾਨ ਹੁੰਦਾ ਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਜਾਨੀ ਮਾਲੀ ਨੁਕਸਾਨ ਦਾ ਵੀ ਤਸਵੀਰਾਂ ਨੇ ਜੋ ਸਾਹਮਣੇ ਆਉਂਦੀਆਂ ਨੇ। ਤਾਂ ਇਹ ਤਸਵੀਰਾਂ ਨੇ ਗੁਰਦਾਸਪੁਰ ਦੇ ਪੰਡੋਰੀ ਰੋਡ ਦੀਆਂ, ਜਿੱਥੇ ਕਿ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਪਈ ਨਾੜ ਨੂੰ ਅੱਗ ਲਗਾਈ ਗਈ ਸੀ। ਤਾਂ ਜਿਸ ਤੋਂ ਬਾਅਦ ਇਹ ਅੱਗ ਪਨਸਪ ਦੇ ਗੋਦਾਮ ਤੱਕ ਪਹੁੰਚ ਗਈ। ਤਾਂ ਗੋਦਾਮ ਦੇ ਵਿੱਚ ਦੇਖ ਸਕਦੇ ਹੋ ਕਿ ਆਸਮਾਨ ਤੱਕ ਲਾਟਾਂ ਨੇ ਜੋ ਅੱਗ ਦੀਆਂ ਪਹੁੰਚ ਚੁੱਕੀਆਂ ਨੇ। ਤਾਂ ਕਾਫੀ ਨੁਕਸਾਨ ਹੈ ਜੋ ਹੋ ਚੁੱਕਿਆ ਹੈ। ਤਾਂ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਤਾਂ ਉਦੋਂ ਤੱਕ ਕਾਫੀ ਜੋ ਨੁਕਸਾਨ ਹੈ ਉਹ ਹੋ ਚੁੱਕਿਆ ਸੀ। ਤਾਂ ਉੱਥੇ ਹੀ ਗੋਦਾਮ ਦੇ ਜੋ ਇੰਸਪੈਕਟਰ ਸਨ ਉਹ ਪਹੁੰਚੇ, ਤਾਂ ਉਹਨਾਂ ਦੇ ਵੱਲੋਂ ਇਸ ਕਿਸਾਨ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਫਿਲਹਾਲ ਜੋ ਨੁਕਸਾਨ ਹੋਇਆ ਉਸ ਦੀ ਇੱਕ ਰਿਪੋਰਟ ਤਿਆਰ ਕੀਤੀ ਜਾਵੇਗੀ, ਤਾਂ ਫਿਰ ਮਹਿਕਮੇ ਨੂੰ ਭੇਜੀ ਜਾਵੇਗੀ ਕਿ ਕਿੰਨੇ ਦਾ ਜੋ ਨੁਕਸਾਨ ਆ ਉਹ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੰਸਪੈਕਟਰ ਦੇ ਵੱਲੋਂ ਦੱਸਿਆ ਗਿਆ ਕਿ ਕਿਸਾਨ ਦੇ ਵੱਲੋਂ ਖੇਤਾਂ ਦੇ ਵਿੱਚ ਜੋ ਨਾੜ ਨੂੰ ਅੱਗ ਲਗਾਈ ਗਈ ਸੀ, ਜਿਸ ਤੋਂ ਬਾਅਦ ਇਹ ਅੱਗ ਆ ਜੋ ਉਹ ਗੋਦਾਮ ਤੱਕ ਪਹੁੰਚ ਗਈ, ਜਿਸ ਤੋਂ ਬਾਅਦ ਪਏ ਕਰੇਟ ਜੋ ਲੱਕੜ ਦੇ ਸਨ ਜਾਂ ਪਲਾਸਟਿਕ ਦੇ ਉੱਥੇ ਪਏ ਹੋਏ ਸਨ, ਤਾਂ ਉਹਨਾਂ ਦੇ ਵੱਲੋਂ ਅੱਗ ਫੜ ਲਿੱਤੀ ਗਈ। ਤਾਂ ਕਾਫੀ ਨੁਕਸਾਨ ਹੋਇਆ। ਤਾਂ ਕੀ ਕਹਿਣਾ ਸੀ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜਸਵੀਰ ਕੌਰ ਗਡਾਊਨ ਆ ਪਨਸਪ ਦਾ। ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ, ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਉੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ, ਜਿਹੜਾ ਅੱਗੇ ਨਾਰਸ ਪਏ ਆ, ਉਹਨਾਂ ਨੇ ਅੱਗ ਲਾਤੀ ਇੱਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ। ਤੇ ਉਸ ਤੋਂ ਬਾਅਦ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਅੱਗ ਨੇ ਚੰਗੀ ਜ਼ੋਰ ਨਾਲ ਅੱਗ ਫੜ ਲਈ, ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗ ਗਈ ਗਡਾਊਨ ਨੂੰ, ਕਰੇਟਾਂ 'ਚ, ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮੋਟਾ ਨੁਕਸਾਨ ਹੋਇਆ। ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ 'ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ।
ਕਿੰਨੇ ਕਰੇਟ ਹੈਗੇ ਇੱਥੇ?
ਇੱਥੇ ਤੇ ਘੱਟੋ ਘੱਟ ਆਪਣੇ 14,000 ਕਰੇਟ ਪਏ ਆ।
ਇਹ ਸਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ।
ਨੁਕਸਾਨ ਕਿੰਨਾ ਲੱਗਦਾ, ਅਨੁਮਾਨ ਕਿੰਨਾ ਲੱਗਦਾ?
ਕਾਫੀ ਨੁਕਸਾਨ ਹੋ ਗਿਆ, ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਅੱਗ ਬੁਝਾਈ ਜਾ ਰਹੀ, ਕਿੰਨੀ ਗੱਡੀਆਂ ਆਈਆਂ ਫਾਇਰ?
ਇੱਥੇ ਚਾਰ ਗੱਡੀ, ਪੰਜਵੀਂ ਗੱਡੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ, ਚਾਰ ਗੱਡੀਆਂ ਆ ਗਈਆਂ।
ਅੱਗ ਕਾਰਨ ਕੀ ਆ ਕਿ?
ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ, ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲਾਈ ਸੀ ਕਿਸੇ ਨੇ।
ਇਹ ਕਿਸਾਨ ਨੇ ਲਾਈ ਕਿ ਜਾਂ ਕਿੱਦਾਂ ਬਾਹਰੋਂ ਕਿਸੇ ਲਾਤੀ?
ਇਹ ਕਿਸੇ ਕਿਸਾਨ ਨੇ ਲਾਈ ਹੋਣੀ ਹੈ, ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਸਾਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂ, ਕਾਬੂ ਹਜੇ ਤੱਕ ਕਾਬੂ ਪਿਆ।